ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆਈ ਸਾਰੇ ਵੀਰਾਂ ਦੇ ਘਰ ਪਾ, ਠੀਕ ਹੈ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਇਹ ਵੀ ਚੋਬਰ ਦੇ ਮੂੰਹ ਨੂੰ ਦੇਖਦੇ ਹੋਏ ਵਲੌਗ ਦੀ ਸਟਾਰਟਿੰਗ ਕੀਤੀ ਹੈ। ਮੈਂ ਤੇਰੀ ਸ਼ਕਲ ਨੂੰ ਵੇਖਦੇ ਹੋਏ ਵਲੌਗ ਦੀ ਸਟਾਰਟਿੰਗ ਕੀਤੀ ਹੈ। ਹੁਣ ਦਿਨ ਚੰਗਾ ਲੰਘੂਗਾ, ਹੁਣ ਦਿਨ ਚੰਗਾ ਲੰਘੂਗਾ ਇਹਨਾਂ ਦਾ। ਸਟਾਰਟਿੰਗ ਜੀ ਤੂੰ ਦਿਖਾਤਾ ਮੈਂ।
ਮੂੰਹ ਤਾਂ ਮੇਰਾ ਅੰਦਰ ਦੀ ਬੁੱਲ।
ਉਹ ਹੌਲੀ, ਇੰਨਾ ਨਹੀਂ ਤੜਕੋ ਤੜਕੇ ਆ ਘਮਣਾ ਕਰੇ, ਮੁੜ ਕੇ ਆਪਣੇ ਤੇ ਲੋਕ ਭੜਕ ਜਾਣਗੇ, ਸਮਝਿਆ ਕਰ।
ਉਹ ਹੁਣ ਹੋਇਆ ਪਿਆ, ਪਤਾ ਨਹੀਂ ਹੁੰਦਾ।
ਅੱਛਾ, ਨਹੀਂ ਨਹੀਂ, ਐਵੇਂ
ਹਾਂ ਹਾਂ, ਤੂੰ ਫਿਰ ਦੇ ਦੇ ਤੇ ਫਿਰ ਮੈਂ ਸਹੀ ਹੋ ਜੂ ਮੂੰਹ।
ਮੈਂ ਤੈਨੂੰ ਹੁਣ ਕੀ ਦੇ ਦਿਆਂ? ਉਹੀ ਗੱਲ, ਪੈਂਟ ਜੀ ਦਾ ਵਰਲਾ ਹੀ ਪਿਆ ਮੈਂ ਦੇਖ ਚੌੜ ਕਰ ਦਿਆ। ਚਲੋ ਬਾਬੇ, ਠੀਕ ਹੈ। ਸੱਚ ਹਾਂ ਬਈ, ਰਾਤ ਹੀ ਵਾਲੇ ਵਲੌਗ ਦੀ ਵੀ ਐਂਡਿੰਗ ਉਂਡਿੰਗ ਨਹੀਂ ਕੀਤੀ। ਐਂਡਿੰਗ ਕੀ ਕਰਕੇ ਬਈ, ਲਾਈਟ ਹੀ ਨਹੀਂ ਸਾਰੀ ਰਾਤ, ਠੀਕ ਆ। ਹੁਣ ਆਈ ਸੀਗੀ, ਹੈਗੀ ਕਿ ਗਈ ਓਏ?
ਨੇਰੇ ਕਰਨ ਹੈਗੀ ਹੈ।
ਹੈਗੀ ਆ, ਹੁਣ ਤਾਂ ਹੈਗੀ ਆ ਸਾਰੀ ਰਾਤ ਦੀ। ਹੁਣ ਸਾਰੀ ਰਾਤ ਮੀਂਹ ਪਈ ਗਿਆ, ਉਹਦਾ ਡਰ ਹੀ ਲੱਗਿਆ, ਨੀਂਦ ਹੀ ਪੰਜ ਵਜੇ ਆਈ ਹੈ ਯਾਰ। ਬਾਹਰ ਕਣੀਆਂ ਵਰ ਪਿਆ ਕਰਨ ਟਿਪ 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 ਤੇ ਮੈਂ ਕਿਹਾ ਆ ਗਿਆ ਕੋਈ ਭਾਵੇਂ, ਫਿਰ ਮੇਰੀ ਜਾਗ ਖੁੱਲ ਜਾ ਕਰੇ। ਬੜਾ ਡਰ ਲੱਗਿਆ ਯਾਰ ਭੈਣ, ਹੁਣ ਡਰ ਲੱਗਣ ਲੱਗ ਗਿਆ। ਪਹਿਲਾਂ ਡਰ ਨਹੀਂ ਲੱਗਦਾ, ਪਤਾ ਨਹੀਂ ਕੀ ਗੱਲ ਆ ਯਾਰ, ਸੱਚੀ ਗੱਲ ਆ। ਆਹ ਗੱਲਾਂ ਨਾ ਕਰਿਆ ਕਰੋ ਕੈਮਰੇ, ਤੈਨੂੰ ਕਿੰਨੇ ਵਾਰੀ ਕਿਹਾ ਹੋਇਆ, ਆਪਣੀ ਬਣ ਜੂ ਰਾਹ ਦਾ ਆਪਾਂ ਲਾਂਗੂ ਸੁੱਟੀ ਹੋ ਜਾਏ ਮੁੜ ਕੇ ਉਹਦੇ ਆਖਣ ਨੂੰ। ਤੇ ਬਾਕੀ ਠੀਕ ਆ, ਬਸ ਕਰਾਂ ਵੀਡੀਓ ਵਗੈਰਾ ਐਡਿਟ ਕਰ ਲਿਆ, ਐਕਸਪੋਰਟ ਕਰ ਲਿਆ, ਫਿਰ ਬਾਹਰ ਚੱਲ ਕੇ ਦੇਖਦੇ ਹਾਂ ਕੀ ਬਣਦਾ ਕਰਦਾ। ਕਰਾਂਗੇ ਕੋਈ ਨਾ ਕੋਈ ਤੁਹਾਡੇ ਬਾਅਦ ਤੇ ਕੁਝ ਨਵਾਂ। ਪਹੁੰਚ ਗਈ, ਪਹੁੰਚ ਗਈ ਸਾਰੀ ਟੀਮ ਬਈ, ਠੀਕ ਹੈ ਕਿ ਨਹੀਂ? ਆ ਮੁੰਡਿਆ, ਖੁੱਡੇ ਖਾਡੇ ਹੀ ਖੋਲ ਦੇ ਚੋਬਰ ਨੇ ਉੱਠ ਕੇ ਯਾਰ। ਭੈਣ ਚੋ ਇੱਥੇ ਆ ਦਾਣੇ ਦੂਣੇ ਦੇ ਪਾਣੀ ਆ। ਚਲੋ ਕੋਈ ਨਾ। ਮਲਾਪ ਓਏ, ਮਲਾਪ ਦੂਰੀ ਤੇ ਜਾਉਂਦੇ ਹੋਗੇ ਓਏ, ਮਲਾਪ ਜਾਉਂਦੇ ਹੋਗੇ ਦੂਰ ਤੋਂ। ਉਹ ਵੇਖੀ, ਉਹ ਦੇਖੀ, ਉਹ ਹੀ ਦਿਸਣ ਲੱਗ ਗਏ। ਦੇਖੀ ਦੇਖੀ ਦੇਖੀ, ਉਹ ਦੇਖੀ, ਆ ਦੇਖੀ ਸਰ,
ਇੱਕ ਮਾਰ ਕੇ ਪੁੱਠਾ ਮੋੜ ਕੇ
ਆ ਦੇਖੀ, ਹੋ ਗਏ ਨਾ ਹਰੇ ਦੂਰੀ ਮਲਾਪ। ਇੰਨੇ ਇੰਨੇ ਕੱਡੇ ਯਾਰ, ਕਬੂਤਰਾਂ ਦਾ ਢੇਰ ਲਾਈ ਪੰਗਾ ਸੀ ਨਾ ਯਾਰ।
ਇੱਕ ਨਾ ਮਰ ਜਾ ਦੁਬਾਰੇ।
ਮੈਂ ਤਾਂ ਆਪ ਕਹਿਣਾ ਕਦੋਂ ਉੱਠ ਕੇ ਉਹ ਦੇਖ ਕੇ ਦੀ ਨੇ ਪਾਣੀ ਪਏ ਤੋਂ ਬਾਲਟੀ ਸੈੱਟ ਸਾਰੇ ਪੁਨਰ ਜੀਵਿਤ ਕਰਕੇ ਦੂਰੀ। ਹਾਂਜੀ, ਸਾਤ ਵਾਲਾ ਕਬੂਤਰ ਬਣਦੇ ਆ। ਮਾਰ ਸਰਚ ਮਾਰ ਮੇਰੇ ਭੈਣ ਦੇ ਨਾ ਕਨੇੜ ਦੇ ਕੰਮ ਆਏਗਾ ਪਹਿਲਾਂ ਪਹਿਲਾਂ ਜਾਂ ਆਪਣੇ ਬੜੂਗਾ। ਸਾਤ ਵਾਲਾ ਕਬੂਤਰ ਬਣ ਲਗਈ, ਫਿਰ ਉਦੋਂ ਬਾਅਦ ਬੱਚੇ ਡਾਉਣੇ ਆ। ਪਤੇ ਦਿਨ ਦਾ ਫਰਕ ਪੈ ਗਿਆ ਬ్రో, ਦਿਨ ਠੰਡੇ ਹੋ ਗਏ ਹੈ। ਠੀਕ ਹੈ, ਠੀਕ ਹੈ, ਚੱਕ ਦਿਓ ਜੀ, ਚੱਕ ਦਿਓ। ਚਲੋ ਕੋਈ ਗੱਲ ਨਹੀਂ, ਦੇਖਦੇ ਆ। ਛੜਕਾਇਆ ਕਾਹਦਾ ਕਰੀ ਜਾਂਦਾ ਤਾਂ ਤੋਂ ਬੱਚੇ ਕੱਢਦਾ ਮਰਲਾ ਮੁੰਡਾ, ਮੜੀ ਵੀਡੀਓ ਬਣਾ ਦੇ ਯਾਰ। ਕੋਈ ਨਹੀਂ, ਕੋਈ ਨਹੀਂ, ਹੋਣਗੇ ਪੈਰ ਤੇ ਪੈਰ ਤਿਲਕ ਗਿਆ ਮੈਂ ਮੇਰਾ ਤਾਂ।
ਲਿਆਓ ਜੀ, ਲਿਆਓ ਬੱਚਾ ਲਿਆਓ।
ਹਾਂਜੀ, ਲੈ ਕੇ ਬੱਚਾ ਜੀ।
ਹਾਂਜੀ, ਇਧਰ ਟ੍ਰਾਂਸਫਰ ਕਰ ਦਿਓ।
ਕੱਲੇ ਕੱਲਾ ਮਾਰ ਗਏ, ਦੋਵਾਂ ਦੋਵਾਂ ਦਾ ਮਾਰ ਗਏ।
ਹੂੰ, ਜੂੰ ਵੀ ਹੁੰਦਾ ਜਾਲੀ ਵੇਦੀ।
ਲੈ ਜੂਨ ਨਹੀਂ ਜਾਲੀ ਵੀ ਦਿੰਦਾ। ਆਇਓ ਹੁਣ ਸੁਨੂੰ ਓਲੇ ਮਾਰ ਕੇ ਕਿਵੇਂ ਮਾਰ ਦਿੰਦੇ ਆ?
ਐ ਉਹ ਸ਼ੌਲਾ
ਐ ਪਹਿਲਾਂ ਤੁਹਾਨੂੰ ਘਰੇ ਮਾਰ ਕੇ ਘਰੇ ਕਿਵੇਂ ਮਾਰ ਦਿੰਦੇ ਆ? ਠੀਕ ਹੈ ਕਿ ਬਾਜੀ ਵਾਲਾ ਓਲਾ ਮਾਰਾਂ?
ਬਾਜੀ ਵਾਲਾ ਮਾਰ।
ਬਾਜੀ ਵਾਲਾ ਮਾਰਾਂ ਛੱਡਦਾ ਚੰਗਾ ਜਾ ਉੱਤੇ ਆ ਯਾਰ ਸਿੱਧਾ ਬਾਜੀ
ਹੁਣ ਮਾਰ ਗਿਆ ਛਤਰੀ ਚ।
ਪੁਲਾਂ ਦੀ ਨਾ ਕਦੇ ਵਰਚ ਬਣਾਏ ਵਿੱਚ ਮਾਰ ਕੇ
ਹਾਂ ਹੈ ਆਏ ਕਰ ਕੋ ਬਾਲੇ ਚ ਵੱਜ ਗਈ, ਰੋਕ ਦੇ।
ਉਹ ਪੰਜ ਉਹ ਭੈਣ ਉਂਗਲ ਤੋੜ ਤੇ, ਉਂਗਲ ਤੋੜ ਤੇ।
ਉਹ ਭਾਵੇਂ ਦਾ ਨੁਕਸਾਨ ਹੋ ਗਿਆ ਸੀਗਾ। ਹੁਣ ਤਾਂ ਘਰ ਵਾਲਾ ਓਲਾ ਮਾਰ ਗਿਆ, ਘਰ ਵਾਲਾ
ਘਰ ਵਾਲਾ, ਘਰ ਵਾਲਾ ਮਾਰ ਕੇ ਹਾਂ।
ਘਰ ਵਾਲਾ
ਤਿੰਨ ਜੀ।
ਹੁਣ ਮਾਰ ਫੜ ਜਾ, ਮਾਰ ਕੇ ਦਿਖਾਵਾਂ ਤੁਹਾਨੂੰ ਮੈਂ ਦੂਸਰਾ ਰੌਲਾ, ਦੂਸਰਾ ਵਾਲਾ ਮਾਰਾਂ।
ਇਹ ਤਾਂ ਹੈਕ ਤੇ ਮਾਰ ਮੇਰੇ, ਹੈਕ ਤੇ ਵਾਰ ਕਰ ਮੇਰੇ।
ਰਾਹ ਪਾ ਦੇ, ਰਾਹ ਰਾਹ ਪਾ ਦੇ, ਉਹ ਰਾਹ ਪਾ ਦੇ, ਰਾਹ ਐ ਭੱਜ ਕੇ।
ਹੁਣ ਆ ਨਿਕਲਿਆ ਯਾਰ।
ਹਾਂਜੀ ਮੇਰੇ ਵੀਰੋ, ਤੇ ਜਿਹੜੀ ਇੱਕ ਪੱਠੀ ਰਹਿ ਗਈ ਆਪਣੀ ਕੱਚ ਕਣਕ ਵਾਲੀ, ਆਇਆ ਪੁੱਤ, ਇਹਨੂੰ ਵੀ ਛੱਡ ਦਈਏ ਬਾਹਰ, ਠੀਕ ਹੈ। ਤੇ ਦੂਜੇ ਬੱਚੇ ਫਿਰਦੇ ਆ ਉੱਡੇ, ਮਤਲਬ ਵੀ ਦੋ ਫਿਰਦੇ ਆ, ਤੀਜਾ ਹਰੇ ਢਿੱਡ ਵਾਲਾ ਪਤਾ ਨਹੀਂ ਕਿੱਧਰ ਗਿਆ ਯਾਰ, ਉਹ ਮੈਂ ਭਾਲੀ ਨਹੀਂ। ਆ ਗਿਆ, ਆ ਗਿਆ, ਤਿੰਨੇ ਫਿਰਦੇ ਬੱਚੇ ਆਪਣੇ ਆ ਫਿਰਦੇ। ਹਰੇ ਢਿੱਡ ਵਾਲਾ ਉੱਤੇ ਜਾਂਦਾ ਤੇ ਆ ਗਿਆ, ਦੂਜੇ ਦੇ ਥੱਲੇ ਹੋਣਗੇ, ਦੂਜੇ ਆ ਗਏ, ਆ ਗਏ ਤਿੰਨੇ। ਓਕੇ ਹੋ ਗਈ ਰਿਪੋਰਟ, ਠੀਕ ਆ ਬਾਬਿਓ। ਤੇ ਚਲੋ ਮੈਂ ਐਂਟਰੀ ਦਾ ਵੀ ਹੱਲ ਕਰਦਾ ਫਿਰਦਾ ਯਾਰ, ਇੱਕ ਹੋਰ ਐਂਟਰੀ ਭਰਨੀ ਆ ਹਨਾ, ਪੈਸੇ ਪੂਸੇ ਪ੍ਰਬੰਧ ਕਰਕੇ ਇਕੱਠੇ ਤੇ ਪਾਉਣਾ ਗੂਗਲ ਪੇ 'ਚ। ਦੱਸਿਆ ਕਿਹੜਾ ਤਾਂ ਗੰਢੜੀ ਪਈ ਐਂਟਰੀਆਂ ਵਾਲੀ, ਕਿਹੜਾ ਤਾਂ ਫੜ ਫੜਾ ਕੇ ਕਰਾਈ ਜਾਂਦਾ, ਕਦੇ ਕਿਹਦੇ ਤੋਂ ਫੜ ਕੇ, ਕਦੇ ਕੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਖਾਇਆ ਦੀ ਓਕੇ ਰਿਪੋਰਟਾਂ। ਤੇ chobber ਦੇ ਬੱਚੇ ਨਹੀਂ ਆਏ, ਦੋ ਡਾਈਸ, ਇੱਕ ਸਪੇਅਰ ਵਾਲਾ ਤੇ ਇੱਕ ਘੋੜੇ ਦਾ ਪੱਠਾ ਦਿੱਤਾ ਸੀ ਇਹਨੂੰ ਕਾਲਾ ਚੀਨਾ, ਉਹਦਾ ਗੁਲਾਬੀ ਢਿੱਡ ਕੀਤਾ ਸੀਗਾ ਆਪਾਂ। ਮੈਨੂੰ ਫੋਨ ਲਾਈ ਜਾਂਦਾ, ਕਹਿੰਦਾ ਬੱਚੇ ਨਹੀਂ ਦਿਸੇ ਮੇਰੇ ਯਾਰ, ਹਵਾ ਚੱਲੀ ਜਾਂਦੀ ਆ ਵਾਹ ਵਾਹ, ਤੇ ਕਹਿੰਦਾ ਵੀ ਨਿਗਾਹ ਮਾਰੀ, ਪਤਾ ਨਹੀਂ ਤਾਂ ਪਿੰਡ ਪੁੰਡ ਨੂੰ ਟਲ ਗਏ, ਪਤਾ ਨਹੀਂ ਬਾਦਲ ਵੀ ਨੇੜੇ ਹੀ, ਉਧਰੋਂ ਬੀਦਲ ਵੀ ਨੇੜੇ ਹੀ ਹੈ, ਕਿਸੇ ਪਾਸੇ ਨੂੰ ਹੀ ਹੋ ਸਕਦਾ ਕੁਝ ਵੀ। ਮੈਂ ਕੋਈ ਨਾ ਟੈਨਸ਼ਨ ਨਾ ਲੈ, ਕਹਿੰਦਾ ਟੈਨਸ਼ਨ ਕਾਹਦੀ, ਆਪਾਂ ਨੂੰ ਸੌ ਡੇਢ ਸੌ ਬੱਚਾ ਆਪਣੇ ਕੋਲ, ਟੈਨਸ਼ਨ ਕਾਹਦੀ। ਮੈਂ ਬਾਪ ਹਾਂ ਇਹ ਗੱਲਾਂ ਰੱਖਿਆ ਕਰ ਆਪਣੇ ਨਾਲ ਤਾਂ ਫਿਰਦੇ ਆ ਘਰ ਤੇ ਨੀਵੀਂ ਨੀਵੀਂ ਹਵਾ ਵਿੱਚ ਲਿੜਦੇ ਲਿੜਦੇ ਆ ਦੇਖ ਹਨਾ, ਦੇਖਾਂਗੇ ਇਹਨੂੰ ਆਈਂ ਚਲਾ ਦਾਂਗੇ ਆਪਾਂ ਜੇ ਲੋਟ ਲੱਗਿਆ ਤਾਂ। ਤੇ ਸੱਚ ਹਾਂ ਬਈ ਪੈਸੇ ਪਵਾਇਆ ਮੈਂ ਭੁੱਲ ਗਿਆ, ਪੈਸੇ ਗੂਗਲ ਪੇ ਕਰਾਇਆ, ਮੇਰੇ ਜੇਬ 'ਚ ਫਿਰਦਾ, ਮੁੜ ਕੇ ਐਂਟਰੀ ਕਿਤੇ ਹੋਣਾ ਹੋਵੇ ਐਂਟਰੀ ਆਪਣੇ ਤੋਂ ਫੜਾਈ ਨਾ ਜਾਵੇ। ਆਹ ਲਾਸਟ ਮਨੀ ਆਪਣੇ ਕੋਲ ਸਿਰਫ ਅੱਜ ਦੇ, ਤੇ ਫੋਨ 'ਚ ਸੱਤ ਸੌ ਰੁਪਿਆ, ਬਾਰਾਂ ਸੌ ਰੁਪਿਆ ਆਪਣੇ ਕੋਲੇ, ਹਜ਼ਾਰ ਰੁਪਿਆ ਆਧਾਰ ਫੜਿਆ ਆਪਾਂ ਕਿਸੇ ਤੋਂ, ਠੀਕ ਹੈ। ਲਓ ਜੀ ਇੱਕ ਨਵਾਂ ਪਿਜਨ ਆ ਕੇ ਰਲ ਗਿਆ ਜੀ ਆਪਣੇ ਪਿਜਨਾਂ 'ਚ, ਦਿਖਾ ਕੇ ਕਰਾਂਗੇ ਜੀ ਚਿੜੀ ਮਾਰੀ। ਆ ਆਉਂਦਾ ਯਾਰ, ਬੜਾ ਸੋਹਣਾ ਰੰਗ ਲੱਗਾ ਬਾਬੇ, ਰੰਗ ਤੇ ਹੀ ਫਿਦਾ ਹੋ ਗਏ ਇਸ ਤਾਂ। ਹਰੀਆਂ ਬਗਲਾਂ, ਗੁਲਾਬੀ ਟੂਸੇ, ਵੱਡਾ ਕਬੂਤਰ ਆ ਬਾਬੇ, ਬੱਚਾ ਨਹੀਂ ਇਹ ਆਇਆ ਠੱਪੇ ਮਾਰਦਾ ਮਾਰਦਾ ਠੱਪੇ ਮਾਰਦਾ ਮਾਰਦਾ ਮਾਰਦਾ, ਚੱਕ ਲਾਂਗੇ ਚੱਕ ਲਾਂਗੇ। ਆਏ ਹਾਏ ਹਾਏ ਬਾਜੀ, ਬੋਡੀ ਗਾਰਡ ਵੀਡੀਓ ਬਣੀ ਬੱਚੇ ਦੀ ਸੱਚੀ ਹੋਏ। ਤੇ ਚੱਲ ਗਏ ਤੇਰੇ ਪਹਿਲਾਂ ਆਪਦੇ ਤਾਂ ਭਾਲ ਲਿਆ ਅੱਗੇ ਭਰਾਵਾ, ਚੱਲ ਗਏ ਭਾਲਣਾ। ਆਏ ਹੋਏ ਕੀ ਲੱਗਦਾ ਕਿੱਧਰ ਗਏ ਹੋਣਗੇ? ਕੀ ਲੱਗਦਾ ਕਿੱਧਰ ਵਾਲੀ ਨੂੰ? ਬੀਦੋ ਵਾਲੀ ਨੂੰ, ਬੀਦੋ ਵਾਲੀ ਜਾਂ ਦੋ ਪਿੰਡ ਨੇੜੇ ਪੈਂਦਾ, ਜਾ ਕੇ ਦੇਖ ਆਉਣਾ, ਮੋਟਰਸਾਈਕਲ ਗਰਮ ਕਰੀ ਜਾਂਦੇ ਹਨਾ। ਤੇ ਇਹ ਜਿਹੜਾ ਨਵਾਂ ਕਬੂਤਰ ਨੂੰ ਆ ਕੇ ਚੱਕਾਂਗੇ ਆਪਾਂ, ਹਾਂ ਇਹਨੂੰ ਆ ਕੇ ਦੇਵਾਂਗੇ ਤੇਲ ਆਪਾਂ, ਟੈਨਸ਼ਨ ਲਓ। ਆਪਣੇ ਬੱਚੇ ਫਿਰਦੇ ਆ ਦੇਖੋ, ਆਪਣੇ ਵੀ ਫਿਰਦੇ ਆ ਤੇ ਨਾਲ ਹੀ ਹੋਰ ਵਾਲਿਆ ਫਿਰਦਾ ਆ। ਜਿਹੜੇ ਸਰ ਗਿਆ ਜੀ, ਬੱਚੇ ਤਾਂ ਆ ਗਏ ਦੋਵੇਂ, ਬੱਚੇ ਬੱਚੇ ਤਾਂ ਆ ਗਏ ਦੋਵੇਂ ਇਹਦੇ ਇੱਥੇ ਹੀ ਹੋਣਗੇ ਕਿਤੇ ਯਾਰ, ਜ਼ਿਆਦਾ ਪਿੰਡ ਦੇ ਪਰਾਂ ਜਾ ਵੜਨ ਨੂੰ ਜਾਂ ਆਸੇ ਪਾਸੇ ਪਿੰਡ ਕੋਈ ਆਉਣ ਜਾਣ ਵੀ ਕਰਿਆ ਆਉਂਦਾ ਜਾਣਾ, ਕੋਈ ਵੱਡੀ ਗੱਲ ਨਹੀਂ, ਹਵਾ ਚੱਲੀ ਜਾਂਦੀ ਸੀ। ਪਰ ਇਸ ਟਾਈਮ ਦੋਵੇਂ ਘਰ ਤੇ ਉੱਡੇ ਫਿਰਦੇ ਆਪਾਂ ਦੇਖ ਲਏ ਤੇ ਹੁਣ ਘਰੇ ਚੱਲ। ਹਾਂਜੀ ਮੇਰੇ ਵੀਰੋ, chobber ਨੂੰ ਚੜਾਉਣ ਆਏ ਆ ਜੀ ਇਧਰੋਂ, ਸਾਹਮਣੇ ਖੜਾ, ਕਹਿੰਦਾ ਮਾਰੇ ਕੋਲੇ ਗੱਡੀ ਲੈ ਕੇ ਆਇਆ ਸੋਹਣਿਆ, ਮੈਂ ਕਿਹਾ ਆ ਗਿਆ। ਤੇ ਉਹ ਕਬੂਤਰ ਇੱਥੇ ਬਹਿੰਦਾ ਹੁੰਦਾ ਸੀ ਬਈ, ਜਿਹੜਾ ਤੁਹਾਨੂੰ ਦੱਸਿਆ ਵੀ ਅਸੀਂ ਮਾਰਤਾ, ਦੋ ਦਿਨ ਨਿਗਾਹ ਰੱਖੀ ਤੇ ਤੀਜੇ ਦਿਨ ਮਰਿਆ ਪਿਆ ਸੀਗਾ। ਆਹ ਕੋਠੀ ਤੇ ਰਹਿੰਦਾ ਸੀ ਉਹ ਕਬੂਤਰ। ਡੁੱਕ ਤਾਂ ਨਿਗਾਹ ਹੀ ਬਹੁਤ ਭੜੀ ਐ, ਨਿਗਾਹ ਬਹੁਤ ਚੰਦਰੀ ਐ ਜੀ, ਇੱਥੇ ਵੱਜ ਗਈ ਖਤਮ ਹੈ ਕਹਾਣੀ। chobber ਦੇ ਬੱਚੇ ਹੋ ਉੱਡੇ ਫਿਰਦੇ ਵੀ ਸਾਹਮਣੇ, ਉਹ ਦੇਖੋ ਉਹ ਜਾਂਦੇ।
ਤੇ ਆ ਗਏ ਹੁਣ ਦਿਸਣੇ ਖੜਦੇ ਇੱਧਰ, ਹੁਣ ਦਿਖਾਉਂਗਾ ਮੈਂ ਮੁੜ ਕੇ ਆਉਣ ਦੇ ਇੱਥੇ ਇੱਕ ਮਿੰਟ। ਇਹ ਖੜ ਗਏ, ਕਿੱਧਰ ਗਏ ਪਤਾ ਨਹੀਂ ਕਿੱਧਰ ਗਏ। ਹਾਂਜੀ, ਹੋ ਜਾਂਦੇ, ਖੜ ਜਾ ਇੱਕ ਮਿੰਟ ਯਾਰ, ਭੈਣ ਜੋ ਬਲਰ ਕਿਉਂ ਕਰਦਾ ਹੈ? ਹੋ ਜਾਂਦੇ ਇੱਕ ਤੇ ਦੂਜਾ ਵੀ ਉਹਦੇ ਅੱਗੇ ਪਿੱਛੇ ਹੋਊਗਾ ਕਿਸੇ ਪਾਸੇ। ਹੋ ਜਾਂਦੇ ਦੋਵੇਂ ਹੋ ਜਾਂਦੇ। ਓਕੇ ਵੀ ਰਿਪੋਰਟ। ਹਾਂਜੀ, ਪਹੁੰਚ ਗਏ ਜੀ, ਗਾਂ ਆ ਗਏ। ਬੱਚੇ ਵੀ ਚੋਬਰ ਦੇ ਜਾਂਦੇ ਆ ਨੀਵੇਂ ਹੋਣਾ। ਹਾਂਜੀ ਹਾਂਜੀ, ਦੱਸੋ ਜੀ ਕਿੱਥੇ ਬੈਠੋਗੇ? ਬੋਲੋ ਬੋਲੋ। ਆ ਬੱਚੇ ਜੀ ਦੋਵੇਂ ਲਿਆ ਮੁੰਡਿਆ ਬੜਾ ਸ਼ੌਂਕ ਕਰਾ ਦਈਏ, ਬਹੁਤ ਜ਼ਿਆਦਾ ਚੰਗੇ ਆ। ਬੜਾ ਛਾਵੇਂ ਚਲੀ ਮਗਰੜੀ ਮਗਰ ਮਗਰੜੀ ਬਹੁਤ ਮਗਰ ਇੱਥੇ ਆੜਾ ਇੱਥੋਂ ਦਿਖਾ। ਸੱਚੀ ਬਹੁਤ ਹੀ ਜ਼ਿਆਦੇ ਹੱਦੋਂ ਵੱਧ ਕੇ ਜੀ, ਕਿਆ ਬਾਤ ਹੀ ਨਹੀਂ, ਕੁਆਲਿਟੀ ਬਹੁਤ ਚੰਗੀ ਨਿਕਲੀ ਹੈ ਬੱਚਿਆਂ ਦੀ, ਸਿਰਾ ਗੱਲਬਾਤ ਹੈ। ਦੇਖ ਲਓ ਹਾਂ, ਨਾ ਨਾ ਤੂੰ ਨਹੀਂ ਵੇਖ, ਤੈਨੂੰ ਤੈਨੂੰ ਨਹੀਂ ਵੇਖਣਾ ਇਹਨਾਂ ਨੇ, ਬੱਚੇ ਵੇਖਣੇ ਆ। ਸੱਚੀ ਬਹੁਤ ਚੰਗਾ ਯਾਰ, ਬਹੁਤ ਘੈਂਟ ਹੈ। ਲਾਉਣੇ ਆ ਕੋਈ ਨਾ ਕੋਈ ਰੰਗ ਇਹਨਾਂ ਦੇ, ਕੋਈ ਗੱਲ ਨਹੀਂ, ਦਿਖਾਉਣੇ ਆ ਤੁਹਾਨੂੰ। ਤੇ ਇਧਰੋਂ ਆ ਕੱਚ ਕਾਂ ਦਾ ਡਾਹ ਕੇ ਪਾਉਣੇ, ਇਹਨੂੰ ਪਾ ਦੇ ਰਾਹ ਹੈ ਤੇਰੀ ਭਾਈ ਨੂੰ। ਇਹਦੇ ਚ ਥੱਲੇ ਪਾਣੀ ਕਿੱਧਰ ਪੈ ਗਿਆ? ਏ ਚੱਲ ਚੱਲ ਉੱਡ ਜਾ। ਹਾਂਜੀ, ਡਾਤੀ ਸੀ ਜੀ ਆਪਣੀ ਕੱਚ ਕਾਂ ਲਈ ਵੀ ਆ ਆਉਂਦੀ। ਆਇਆ ਬੱਚੇ, ਆਇਆ ਪੁੱਤ। ਨਹੀਂ, ਇਹਦਾ ਹੋਰ ਆ ਯਾਰ, ਉਹ ਤਾਂ ਹੋਰ ਹੈ। ਮੈਂ ਵੀ ਆਖਿਆ ਆ ਤਾਂ ਕਬੂਤਰ ਹੀ ਹੋਰ ਹੈ ਕਿਸੇ ਦਾ।
ਕਿੱਧਰ ਬਣਾਈ ਜਾਂਦਾ ਕੱਖ
ਆ ਦੇਖੀ, ਨਹੀਂ ਯਾਰ, ਪਤਾ ਨਹੀਂ ਕਬੂਤਰ ਹੀ ਹੋਰ ਆ ਤਾਂ, ਇਹ ਤਾਂ ਕੋਈ ਰੰਗ ਹੀ ਹੋਰ ਆ, ਵਾਰਾ ਹੋਰ ਹੈ ਤਾਂ ਪਤਾ ਨਹੀਂ ਕਿੱਧਰ ਗਿਆ ਆਪਣੀ ਕੱਚ ਖਾਂ ਲਈ।
ਬਾਬ ਮੇਜੇ ਦਾ ਇਹ
ਡਾ ਤਾਂ ਇੱਥੇ ਕਰਾਂ ਡਰਾ ਟਰੂ ਕੇ ਹੈ ਨਾ, ਉਹ ਇੱਥੇ ਨਾ ਕਿਤੇ ਗੜਗੱਦਾ ਪਵਾ ਦੀ ਇਹਨਾਂ ਦੇ।
ਮਾਰ ਦਗੇ ਉਹਦਾ।
ਚੋਬਰ ਚੋਬਰ ਹੀ ਹੈ, ਚੋਬਰ ਦੀ ਕੋਈ ਨਹੀਂ ਕਰ ਸਕਦਾ, ਬਾਅਦ ਚ ਮੰਨਦਾ ਨਹੀਂ ਹੁੰਦਾ। ਦਿਖਾਈ ਬਈ, ਇਹਦੇ ਪੁੱਠੀ ਬਾਈ ਬੈਠਾ ਲੈ ਬੱਚੇ ਦੇ ਕੋਲ, ਕਬੂਤਰ ਜਿਹਾ ਪੁੱਠਾ ਬਾਈ ਪਿਆ ਲੈ। ਇੰਨਾ ਸਿਆਣਾ ਕਿਵੇਂ ਹੈ?
ਓਏ ਉਹਦੇ ਉਹ ਰੋਟੀਆਂ ਵਾਲੀਆਂ, ਉਹਦੇ ਉਹ ਰੋਟੀਆਂ ਵਾਲੀਆਂ ਖਾ ਗਏ।
ਕੈਮ ਵਾਲਾ ਸੀਗਾ, ਰੱਜਿਆ ਵਾ ਸੀ ਡੈ ਸਮਾ ਰੋਟੀਆਂ ਨਾਲ, ਇਹ ਅੰਨ ਨਾਲ।
ਤਾਂ ਹੀ ਤੈਨੂੰ ਮੈਂ ਫੋਨ ਲਾਇਆ, ਤੈਨੂੰ ਆਵਾਜ਼ ਤਾਂ ਨਹੀਂ ਪਤਾ ਲੱਗਿਆ।
ਓਏ ਸਾਡੇ ਨਾਲ ਕਿਵੇਂ ਪਾਵਾਂ ਹੈ ਕਿਹੜਾ ਖਹਿਣੇ ਪੁੱਠ ਹੀ ਚੜਾਉਂਦਾ ਇੱਥੇ ਹੀ ਪੁੱਠੀ ਪਾ ਇੱਕ ਬੱਚੇ ਦੇ ਸੱਚੀ। ਚੱਲ ਕੋਈ ਗੱਲ ਨਹੀਂ, ਰੰਗ ਲੱਗੇ ਵੀ ਬੱਚਿਆਂ ਦੇ ਪੁੱਠੇ ਚੱਲਦੇ, ਫਿਰ ਤੁਹਾਨੂੰ ਦਿਖਾਉਣੇ ਹੈਗੇ।
ਪੁੱਠੀ ਚੱਲਦੇ ਹਨਾ।
ਲਓ ਜੀ, ਇੱਕ ਬੱਚੇ ਦੇ ਰੰਗ ਲਾਤਾ, ਸੱਜੀ ਗੁਲਾਬੀ ਬਗਲ, ਠੀਕ ਹੈ। ਮਤਲਬ ਰਾਇ ਤਾਂ ਅਸੀਂ ਬਗਲ ਫੂੰਜੇ ਕਰਨੇ ਸੀ ਇਹਨਾਂ ਦੇ, ਫਿਰ ਚੱਕਰ ਕੀ ਹੈ ਨਾ, ਮੌਸਮ ਜ਼ਿਆਦਾ ਠਰਿਆ, ਡਰਾਇਰ ਵੀ ਹੈ ਨਹੀਂ, ਐਵੇਂ ਬਾਹਲੇ ਲਵੇੜਨ ਨਾਲੋਂ ਚੰਗਾ ਮੈਂ ਵੀ ਥੋੜਾ ਥੋੜਾ ਰੰਗ ਚਲਾ ਦੇ, ਟਿੱਕੇ ਜਿਹੇ ਲਾ ਦੇ। ਬਗਲੀ ਨੂੰ ਤਾਂ ਏਡੀ ਹੁੰਦੀ ਆ ਵਾਹ ਵੱਡੀ, ਥੋੜੀ ਥੋੜੀ ਟਿੱਕੇ ਜਿਹੇ ਲਾਇਆ ਬਾ ਦੋਵੇਂ ਬਗਲਾਂ 'ਚ ਗੁਲਾਬੀ, ਠੀਕ ਹੈ ਕਿ ਨਹੀਂ?
ਬਹੁਤ ਆ, ਬਹੁਤ ਆ, ਬਹੁਤ।
ਵੱਡੇ ਹੋਏ ਦੇ ਉਹਦਾ ਨਿਸ਼ਾਨੀ ਕਰਨੀ ਆ ਬਸ ਹਨਾ।
ਆਪਾਂ ਨਿਸ਼ਾਨੀ ਕਰਨੀ
ਇੱਕ ਦੇ ਲਾਤਾ, ਦੂਜੀ ਦੀ ਦੂਜੀ ਬਗਲ ਕਰ ਦਾਂਗੇ, ਠੀਕ ਹੈ। हाँ जी, दोनों बच्चों के रंग लगा दिया है हमने।
ਇਹਦੀ ਖੱਬੀ ਬਗਲੀ।
इसकी कौन सी है, खब्बी गुलाबी बगल कर दी है।
ਹਾਂਜੀ।
आप बताइए कलर कैसा लग रहा है आपको? और उठिए जी, इसको छोड़िए पिंजरे में।
ਅਰੇ ਸਾਡੇ ਵਾਲਾ ਉਹ ਦੇਣਾ, ਸਾਡੇ ਵਾਲਾ ਉਹ ਦੇਣਾ, ਉਹ ਉਹ ਗਰਾਬਾ।
हाँ जी, क्या ना जी ना, हंसाओ मत जी, ऐसे मत करो। ते और जो पहले तीन बच्चे उड़ाए थे वो तो बैठ गए, यहाँ सिर्फ एक कचकांत वाली रह गई ऊपर, वो भी दिखा देते हैं आपको। इसको छोड़ दीजिए अंदर, चो chobber जी अंदर छोड़ दीजिए।
ਓਏ ਐ ਜਿਹੜਾ ਬੋਲੇ ਯਾਰ, ਮੈਨੂੰ ਖਿੱਚ ਚੜਦੀ ਹੈਗੀ।
और क्या लग रहा हूँ, कहना क्या चाहते हो?
ਦੂਜਾ ਦੂਜਾ ਲਕੜਵਾ।
और <laughs> नहीं निरहुआ ਮਿਥੁਨ ਦਾਦਾ ਛੱਡ ਦੇ ਅੰਦਰ, ਮੂੰਹ ਹੀ ਕਰਦਾ। ਬਾਹਲੇ ਛੋਟੇ ਆ ਨਾ, ਚੀਕਦੇ ਆ ਨਾ। ਚੱਲ ਪੁੱਤ ਦੇ ਭਰਾ ਕੋਲੇ, ਮੂੰਹ ਹੀ ਬਾਹਲਾ ਕਰਦੇ ਤੇਰਾ ਤਾਂ ਓਏ। ਹੈ ਓਏ ਸੱਚੀ। ਤੇ ਕਿੱਥੇ ਆਪਣੀ ਕੱਛ ਖਾਂ ਤਲੀ ਵੇਖ ਕੇ ਕਿੱਥੇ ਹੁਣ ਤਾਂ ਆਉਂਦੀ ਸੀਗੀ ਯਾਰ, ਮਗਰੋਂ ਢੂਈ ਮਾਰੀ ਬਾਰੀ ਮੈਂ ਕੱਢ ਜਾ ਆ ਤੈਨੂੰ ਤਾਂ ਗੋਸ਼ੇ ਦੇ ਆ ਚੱਲ ਆਪੇ ਆਉ ਜਾਊਗੀ, ਇੱਥੇ ਫਿਰਦੀ ਹੋਊਗੀ ਯਾਰ।
ਜਾਂ ਇੱਧਰ ਨੂੰ ਵਾਲਾ।
ਕੱਲ ਆ ਗਈ ਸੀ ਤਾਂ ਅੱਜ ਉਹਨੂੰ ਨੂੰ ਕੀ ਹੋਏਗਾ, ਠੀਕ ਹੈ। ਤੇ ਬਸ हमने बच्चे को कलर लगा दिया, अब क्या करें, अब क- दाने रेडी हैं। ਫਿਰਦੀ ਹੈ ਜੀ ਕੱਛ ਖਾਂ ਤਲੇ ਤਾਂ ਕਰਤੀ ਫਿਰਦੀ ਹੈ, ਉੱਡੀ ਫਿਰਦੀ ਹੈ, ਪਾਸੇ ਵੀ ਨਹੀਂ ਬੈਠੀ ਆ ਜਾਂਦੀ ਯਾਰ। ਬਲਾਰ ਵਾਲਾ ਕੰਮ ਮਾੜਾ ਇਹਦਾ ਯਾਰ ਬਾਬੇ, ਹੋਰ ਕੋਈ ਦਿੱਕਤ ਨਹੀਂ। ਦੇਖ ਹੋ ਜਾਂਦੀ ਕਬੂਤਰੀ ਤਾਂ ਆਪਣੀ ਆ ਗਈ। ਗੁਲਾਬੀ ਕੱਛ ਗੁਲਾਬੀ ਕਾਂਤ ਜੇ ਜਾ ਰਹੀ। ਓਕੇ ਰਿਪੋਰਟਾਂ ਸੈੱਟ ਆ। ਹੁਣ ਵੀ ਸ਼ਰਾ ਚੋਬਰ ਨੂੰ ਵੀ ਛੱਡਿਆ ਦਾ ਵੀ ਘਰੇ, ਠੀਕ ਹੈ ਕਿ ਨਹੀਂ? ਪਹਿਲਾਂ ਚੜਾ ਕੇ ਲਿਆਂਦਾ, ਫਿਰ ਛੱਡ ਕੇ ਆਂਦਾ ਤੇ ਹੁਣ ਪੈਨੇ ਆ। ਕੰਬਲ ਕੱਢ ਲਿਆ ਬਾਹਰ, ਗੀਤ ਗੂਤ ਲਾ ਕੇ। ਹਾਂਜੀ ਮੇਰੇ ਦੋਸਤੋ, ਕੱਛ ਕਾਂਟ ਦਾ ਲਈ ਭਾਈ ਆਪਾਂ ਲਈ ਬਿਠਾ ਭੜਕਾ ਕੇ ਵਾਹਵਾ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ ਬੈਠੇ ਨੂੰ ਤਾਂ। ਉਦੋਂ ਬਾਅਦ ਘਰੇ ਗਏ, ਬੜਾ ਭੁਜਕਾ ਲਿਆਂਦਾ, ਇੱਕ ਲੱਡੂ ਲਿਆਂਦਾ, ਚਾਹ ਲਿਆਂਦੀ। ਚਾਹ ਪੀ ਕੇ ਉਦੋਂ ਬਾਅਦ ਫਿਰ ਬੱਚੇ ਲਾਉਣੇ ਆ ਤੇ ਉਧਰ ਦਾਣਾ ਕਰ ਰੱਖਿਆ ਰੈਡੀ ਸਾਰੇ ਕਬੂਤਰਾਂ ਦਾ, ਠੀਕ ਆ, ਵੱਡਿਆਂ ਦਾ, ਉੱਡਣ ਵਾਲਿਆਂ ਦਾ, ਸਭ ਦਾ ਟਾਈਮ ਨਾਲ ਧਰਦੇ ਆ, ਚੜਾਉਣੇ ਤੇ ਨਹੀਂ ਜਾਂਦਾ ਚੱਪਾ, ਠੀਕ ਹੈ ਕਿ ਨਹੀਂ? ਤੇ ਬਸ ਹੈ ਨਹੀਂ ਆਪਣਾ ਤਾਂ ਤਾਂ ਕੁਝ ਵੀ ਨਹੀਂ, ਮੂੰਹ ਚੱਕ ਰੱਖਿਆ ਤਾਂ ਹੁਣ ਤਾਂ ਡੱਕਾ ਵੀ ਨਹੀਂਗਾ। ਆਹ ਬਾ ਬੱਚਿਆਂ ਨੂੰ ਅੰਦਰ ਲਾ ਦਿੰਨੇ ਆ ਤੇ ਉਦੋਂ ਬਾਅਦ ਟੈਨਸ਼ਨ ਫਰੀ ਦਾਣਾ ਪਾਣੀ ਪਾ ਕੇ ਫਿਰ ਆਪ ਨਹਾ ਲਾਂਗੇ। ਵਾਲ ਕਟਾ ਵਾਲ ਕਟਾਉਣ ਚੱਲ ਗਿਆ ਅੱਜ ਨਾ ਯਾਰ, ਚੱਲ ਦੇਖਦੇ ਆ ਕੀ। ਚਲੋ ਜੀ, ਬੱਚੇ ਲਾ ਦੇ ਸਾਰੇ ਅੰਦਰ, ਠੀਕ ਹੈ। ਜਿਹੜਾ ਛਤਰੀ ਵਾਲਾ ਕਬੂਤਰ ਬੰਨਿਆ ਸੀਗਾ, ਇਹ ਵੀ ਅੰਦਰ ਕਰਤਾ। ਓਕੇ ਹੋ ਗਈ ਰਿਪੋਰਟ। ਤੇ ਬਸ ਦਾਣੇ ਰੱਖਦੇ ਆ ਕਬੂਤਰ ਨੂੰ ਆਪਾਂ ਟਾਈਮ ਨਾਲ, ਪਾਣੀ ਇਹਨਾਂ ਕੋਲੇ ਪਹਿਲਾਂ ਵਾਲਾ ਹੀ ਪਿਆ ਹੈਗਾ। ਲਓ ਜੀ, ਦਾਣੇ ਤਾਂ ਰੈਡੀ ਹੈ, ਰੱਖਦੇ ਆ ਸਾਰੇ ਕੋਡਿਆਂ 'ਚ ਜੀ। ਕੋਡਾ ਨੰਬਰ ਇੱਕ, ਅੱਜ ਐਨਰਜੀ ਮੁੱਕੀ ਪਈ ਹੈ ਕਿਉਂਕਿ ਅੱਜ ਚੋਬਰ ਨਹੀਂ ਇੱਥੇ। ਆਇਓ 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 ਪੁੱਤ, ਵਿੱਚ ਹੀ ਡਿੱਗ ਪਈ, ਮੈਂ ਤਾਂ ਇੱਥੇ ਮੂਹਰੇ ਬੈਠਾ। ਖੁੱਡਾ ਨੰਬਰ ਦੋ ਜੀ, ਮਾਦੀਆਂ ਵਾਲਾ। ਆਇਓ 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 ਫੱਡੋ। ਓਕੇ ਹੋ ਗਈ। ਇੱਧਰ ਇੱਧਰ ਆ ਗਈ ਜੀ ਆਰਡਰ ਵਾਲੇ ਕਬੂਤਰਾਂ ਵਾਲੇ ਪਾਸੇ, ਠੀਕ ਹੈ, ਬੱਚਿਆਂ ਵਾਲੇ ਪਾਸੇ ਕਹਿ ਲਓ। ਚਲੋ ਆਇਓ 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 ਪੁੱਤ, ਆਇਓ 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 ਆਇਓ। ਖੁੱਡਾ ਨੰਬਰ ਚਾਰ, ਪੱਠੇ ਪੱਠੀਆਂ ਵਾਲਾ। ਆਇਓ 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 ਬੇਟਾ, ਆਇਓ ਆਇਓ। ਇਧਰ ਆ ਗਏ ਜੀ ਬੈਠ ਕਰਨੀ। ਲਾਸਟ ਖੁੱਡਾ ਪੰਜਵਾਂ। ਆਇਓ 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 ਪੁੱਤ, ਆਇਓ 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 ਆਇਓ। ਥੱਲੇ ਉਹਦੇ ਵੀ ਦਿਖਾ ਕੇ ਸਾਨੂੰ। ਆਇਓ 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 ਆਇਓ। ਆਜ਼ਾਦ ਪਰਿੰਦੇ ਵੀ ਆ ਗਏ ਜੀ ਦਾਣੇ ਪਾਉਣ ਤੋਂ ਬਾਅਦ। ਇਹ ਵੀ ਕਹਿੰਦੇ ਸਾਡਾ ਵੀ ਕਰੋ ਹੀਲਾ। ਦੋ ਘੁੱਗਾਂ, ਇੱਕ ਘੁੱਗਾਂ ਦੀ ਜੋੜੀ ਰੱਖੀ, ਇੱਕ ਨੀਲਿਆਂ ਦੀ ਜੋੜੀ ਰੱਖਿਆ ਜੀ। ਆਜ਼ਾਦ ਰਹਿੰਦੇ ਆ ਇਹ। ਲਓ ਜੀ, ਲੱਗਦੇ ਹੱਥ ਹੇਅਰ ਵੀ ਕੱਟ ਕਰਾ ਜਾਂਦੇ ਜੀ। ਬਣ ਗਏ ਕਿ ਨਹੀਂ, ਘਰੇ ਆ ਕੇ ਦਿਖਾਵਾਂਗੇ ਇਹ ਜੀ। ਫਿਰਦਾ ਜੀ ਚੋਬੜ ਵੀ। ਹਾਂਜੀ ਹਾਂਜੀ ਹਾਂਜੀ। ਅੱਲਾ, ਉਹ ਕੀ ਕਰ ਲੈ, ਲੈ ਆ, ਬਹੁਤ ਵਧੀਆ ਬਹੁਤ ਵਧੀਆ। ਆ ਹੁੰਦੀਆਂ ਪੜਾਂਗਾ, ਵੇਖੋ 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 ਮੁੰਡਰਾ, ਵੇਖੋ ਘੋੜਿਆ, ਤੇਰੇ ਚ ਪੁੱਤ ਸ਼ਕਤੀ ਐ, ਜਾ ਲੈ ਕੇ ਆ।
ਤੂੰ ਲਿਆ, ਤੂੰ ਕੋਈ ਨਹੀਂ ਬੈਠਾ ਮੈਂ।
ਭੱਜ ਕੇ ਬਹੁਤ ਬੜਾ ਮੂੰਹ, ਭਾਜਾ ਭਾਜਾ।
ਹਾਂਜੀ ਮੇਰੇ ਵੀਰੋ, ਤੇ ਚੱਲਦੇ ਆ ਬ్రో ਹੁਣ ਉੱਧਰ ਦੇ ਰੋਟੀ ਰੋਟੀ ਖਾਈ ਹੁਣ। ਆਹ, ਠੰਡ ਬਹੁਤ ਹੋਈ ਪਈ ਬ్రో, ਰਜਾਈ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ। ਮੈਨੂੰ ਤਾਂ ਐਂ ਲੱਗਦਾ ਵਾਲ ਤਾਂ ਘਟਾ ਜਾਂਦੇ। ਇਹ ਯਾਰ ਵਾਲ ਦੂਰ ਯਾਰ ਦਿਖਾਉਣਾ ਬਾਈ ਯਾਰ, ਆ ਦੇਖੋ ਨਾ, ਕਰੋ ਸ਼ੌਂਕ ਆਪਣੇ ਵਾਲ ਕਿਵੇਂ ਲੱਗ ਰਿਹਾ ਹੁੰਦਾ ਚਿਪੇ ਪਏ ਹੋਣ ਬਸ ਠੀਕ ਹੈ, ਐਡਾ ਕੋਈ ਸੀਨ ਨਹੀਂ, ਬਸ ਕਟਾ ਲੈਣੇ ਹੁੰਦੇ ਹੈਗੇ। ਏਅਰਪੋਰਟ ਵਾਲੀ ਡੱਬੀ ਕਿੱਥੇ ਬਾਬੇ ਯਾਰ? ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਖਾ ਜਾਂਦੀ। ਨਹਾਉਣ ਦਾ ਪਲਾਨ, ਹਾਏ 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 ਹਾਏ, ਬਾਹਲੀ ਬੜੀ ਹਵਾ ਚੱਲਦੀ ਹੈ ਇੱਧਰ ਤਾਂ ਬਈ ਓਏ। ਨਹਾਉਣ ਦਾ ਪਲਾਨ ਕਰਤਾ ਕੈਂਸਲ, ਠੰਡ ਬਾਹਲੀ ਜ਼ਿਆਦੇ ਐ। ਐਵੇਂ ਮੈਂ ਕਿਹਾ ਬਿਮਾਰ ਹੁੰਦਾ ਕੀ ਫਾਇਦਾ ਹਨਾ, ਐਵੇਂ ਸਰੀਰ ਨਾਲ ਆਪਾਂ ਸੈਕਰੀਫਾਈਸ ਨਹੀਂ ਕਰ ਸਕਦੇ ਐਡਾ ਵੱਡਾ ਨਹਾਉਣ ਵਾਲਾ। ਕੱਲ੍ਹ ਨੂੰ ਦਿਨੇ ਨਹਾਵਾਂਗੇ। ਸੱਚੀ ਬਾਹਲੀ ਜ਼ਿਆਦੇ ਬੜੀ ਹਵਾ ਬਾਬੇ, ਬਸ ਬਸ ਕੁਝ ਨਹੀਂ ਰਹਿ ਗਿਆ ਹੁਣ। ਨਹੀਂ ਪਰ ਹਾਂ ਨਾ, ਲੋਕ ਲੂਕ ਲਾਉਣ ਵਾਲੇ ਇਹ ਉਹ ਸਾਰਾ ਕੁਝ ਕਰਕੇ ਫਿਰ ਤੋਂ ਬਾਅਦ ਅੰਦਰ ਚੱਲ ਕੇ ਬਸ ਵਲੌਗ ਦੀ ਐਂਡਿੰਗ ਆਪਾਂ ਕਰਦੇ।